ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਸਵਾਗਤ ਹੈ ਸਾਡੇ ਚੈਨਲ ਵਿੱਚ। ਅੱਜ ਕੱਲ ਦਾ ਭਖਦਾ ਮਸਲਾ tarrif. ਮਹੀਨੇ ਦੀ ਅੱਗੇ ਪਿੱਛੇ ਕਰਨ ਤੋਂ ਬਾਅਦ ਡੋਨਲਡ ਟਰੰਪ ਨੇ Canada ਤੇ ਮੈਕਸੀਕੋ ਤੇ ਪੱਚੀ ਪਰਸੈਂਟ tarrif ਲਾ ਦਿੱਤਾ ਹੈ ਤੇ ਉਸ ਦੇ ਰਿਐਕਸ਼ਨ ਵਿੱਚ Canada ਔਰ ਮੈਕਸੀਕੋ ਨੇ ਵੀ tarrif ਲਾ ਦਿੱਤੇ ਨੇ। tarrif ਦੀ ਜੰਗ ਸ਼ੁਰੂ ਹੋ ਚੁੱਕੀ ਹੈ ਤੇ ਇੱਕ ਤਰ੍ਹਾਂ ਦੀ ਇਹ tradewar ਹੈ। ਦੋਨੇ ਪਾਸਿਓਂ ਬਿਆਨਬਾਜ਼ੀ ਜਾਰੀ ਹੈ ਔਰ ਇਹ ਰੁਕਣਾ ਵੀ ਨਹੀਂ ਸੀ, ਕਿਉਂਕਿ ਡੋਨਲਡ ਟਰੰਪ ਕਈ ਵਾਰੀ ਕਹਿ ਚੁੱਕੇ ਸੀ ਜੇ ਉਹ ਨਾ ਲਾਉਂਦੇ ਤੇ ਉਹਨਾਂ ਨੂੰ ਆਪਦੇ ਸਮਰਥਕਾਂ ਨੂੰ ਫਿਰ ਮੂੰਹ ਦਿਖਾਉਣਾ ਥੋੜਾ ਜਿਹਾ ਔਖਾ ਸੀ। ਇਸ ਕਰਕੇ ਇੱਕ ਵਾਰ ਤਾਂ ਇਹ tarrif ਲੱਗਣਾ ਸੀ ਤੇ ਦੂਜਾ ਇਹਦਾ ਸੇਕ ਵੀ ਲੋਕਾਂ ਤੱਕ ਪਹੁੰਚਣਾ ਤਾਂ ਕਿ ਪਤਾ ਲੱਗੇ ਵੀ tarrif ਦਾ ਅਸਲੀ ਫਰਕ ਕੀ ਪੈਂਦਾ ਹੈ। ਹੁਣ ਇੱਥੇ ਕਈ ਲੋਕ ਪੁੱਛਦੇ ਨੇ ਵੀ tarrif ਕੌਣ ਦੇਊਗਾ, tarrif ਤਾਂ ਕੰਪਨੀਆਂ ਦੇਣਗੀਆਂ, ਸਾਨੂੰ ਕੀ ਫਰਕ, ਜੇ ਬਾਹਰੋਂ ਸਮਾਨ ਆਉਂਦਾ ਉਹਨਾਂ ਤੇ tarrif ਲੱਗ ਗਿਆ, ਮਹਿੰਗਾ ਹੋ ਗਿਆ, ਸਾਨੂੰ ਕੀ ਫਰਕ ਹੈ। ਉਹ ਕੰਪਨੀ ਕੰਪਨੀਆਂ ਨੇ ਵਸੂਲਣਾ ਕਿੱਥੋਂ ਹੈ, ਕੰਪਨੀਆਂ ਤੁਹਾਡੇ ਕੋਲੋਂ ਵਸੂਲਣਾ ਹੈ। ਕੀ tarrif ਲਾਉਣ ਨਾਲ ਤੁਹਾਨੂੰ ਇੰਡਸਟਰੀ ਤੁਹਾਡੀ ਡਿਵੈਲਪ ਹੋ ਜਾਂਦੀ ਹੈ? ਬਿਲਕੁਲ ਨਹੀਂ। ਇਹ ਤਰੀਕੇ ਬੜੀਆਂ ਕੰਟਰੀਆਂ ਨੇ ਅਜਮਾਏ ਨੇ, ਭਾਰਤ ਨੇ ਤਾਂ ਬਹੁਤ ਦੇਰ ਅਜਮਾਏ ਨੇ। ਪੰਜਾਹ ਸੱਠ ਸਾਲ ਤੁਸੀਂ ਬਾਹਰਲੀਆਂ ਚੀਜ਼ਾਂ ਤੇ ਰੋਕ ਲਾ ਕੇ, tarrif ਲਾ ਕੇ ਉਹਨਾਂ ਨੂੰ ਰੋਕੀ ਰੱਖਿਆ। tarrif ਲਾਉਣ ਨਾਲ ਕੀ ਹੁੰਦਾ? ਤੁਸੀਂ ਚਾਹੁੰਦੇ ਹੋ ਤੁਹਾਡੀ ਇੰਡਸਟਰੀ ਪ੍ਰਮੋਟ ਹੋਵੇ ਤੇ ਤੁਹਾਡੀ ਪ੍ਰੋਡਕਟ ਹੀ ਵਿਕਣ। ਇੱਕ ਤਰ੍ਹਾਂ ਦੀ ਕੈਪਟਿਵ ਮਾਰਕੀਟ ਤੁਸੀਂ ਜਨਰੇਟ ਕਰਦੇ ਹੋ, ਕੰਪੀਟੀਸ਼ਨ ਨੂੰ ਖਤਮ ਕਰਦੇ ਹੋ। ਅਸੀਂ ਜਿੰਨਾ ਚਿਰ ਮਾਰਕੀਟ ਕੈਪਟਿਵ ਰੱਖੀ, ਬਾਹਰਲੀਆਂ ਚੀਜ਼ਾਂ ਨੂੰ ਰੋਕ ਕੇ ਰੱਖਿਆ, ਕੰਪੀਟੀਸ਼ਨ ਨਹੀਂ ਦਿੱਤਾ ਸਾਡੀ ਇੰਡਸਟਰੀ ਨੂੰ, ਸਾਨੂੰ ਥਰਡ ਕਲਾਸ ਸਕੂਟਰ ਹੀ ਮਿਲਦੇ ਰਹੇ ਤੇ ਥਰਡ ਕਲਾਸ ਟੀਵੀ ਮਿਲਦੇ ਰਹੇ ਤੇ ਕੋਈ ਟੈਕਨੋਲੋਜੀ ਕਦੇ ਆਈ ਨਹੀਂ ਤੇ ਨਾ ਬਜਾਜ ਵਰਗੀਆਂ ਵੱਡੀਆਂ ਕੰਪਨੀਆਂ ਨੇ ਕਦੇ ਵੀ ਟੈਕਨੋਲੋਜੀ 'ਚ, ਮਾਡਰਨਾਈਜੇਸ਼ਨ 'ਚ ਇਨਵੈਸਟ ਕੀਤਾ, ਬਲਕਿ ਇਹ ਕਿਹਾ we don't need R and D department, we need only dispatch department, ਕਿਉਂਕਿ ਉਹਨਾਂ ਕੋਲ ਡਿਮਾਂਡ ਲਿਸਟ ਹੀ ਐਡੀ ਲੰਬੀ ਸੀ। ਅਖੀਰ ਨੂੰ ਹੋਇਆ ਕਿ ਅੱਜ ਉਹ ਕੰਪਨੀਆਂ ਕਿਤੇ ਵੀ ਨਹੀਂ। ਅੱਜ ਜਿੰਨਾ ਚਾਲੀ ਸਾਲ ਪਹਿਲਾਂ, ਤੀਹ ਸਾਲ ਪਹਿਲਾਂ ਜਿੰਨੇ ਦਾ ਇੱਕ ਪੱਚੀ ਇੰਚ ਦਾ ਟੀਵੀ ਮਿਲਦਾ ਸੀ, ਅੱਜ ਬਵੰਜਾ ਇੰਚ ਦੀ ਐਲ ਸੀ ਡੀ ਉਸੇ ਰੇਟ 'ਚ ਮਿਲ ਰਹੀ ਹੈ, ਕਿਉਂਕਿ ਟੈਕਨੋਲੋਜੀ ਐਡਵਾਂਸਮੈਂਟ ਹੋ ਗਈ, ਪਲੱਸ ਕੰਪੀਟੀਸ਼ਨ ਹੈ। ਉਹ ਕੰਪਨੀਆਂ ਅੱਜ ਰੁਲ ਗਈਆਂ। ਅੱਜ ਹਮਾਰਾ ਬਜਾਜ ਕਹਿਣ ਵਾਲਾ ਸਕੂਟਰ ਕਿਤੇ ਵੀ ਨਹੀਂ ਹੈ, ਕਿਉਂਕਿ ਕੰਪੀਟੀਸ਼ਨ ਹੈ। ਜਦੋਂ ਤੁਸੀਂ ਕੰਪੀਟੀਸ਼ਨ ਰੋਕ ਦਿੰਦੇ ਹੋ ਤੇ ਤੁਹਾਡੀ ਇੰਡਸਟਰੀ ਨੂੰ ਇੱਕ ਬਣੀ ਬਣਾਈ ਮਾਰਕੀਟ ਮਿਲ ਜਾਂਦੀ ਹੈ ਔਰ ਉਹ ਪ੍ਰੋਡਕਟ ਦੀ ਇਨਵੈਸਟਮੈਂਟ ਨਹੀਂ ਕਰਦੇ, ਸਿਰਫ ਪ੍ਰੋਫਿਟਾਂ ਤੇ ਜ਼ੋਰ ਹੁੰਦਾ, ਕਿਉਂਕਿ ਕੰਪਨੀਆਂ ਪ੍ਰਾਈਵੇਟ ਨੇ, ਉਹਨਾਂ ਨੇ ਪ੍ਰੋਫਿਟ ਹੀ ਬਣਾਉਣਾ, ਉਹਨਾਂ ਨੇ ਕੋਈ ਨੈਸ਼ਨਲਿਜ਼ਮ ਨਹੀਂ ਬਿਲਡ ਕਰਨਾ। ਸਾਡੀਆਂ ਵੀ ਕੰਪਨੀਆਂ ਨੇ, ਬਜਾਜ ਵਗੈਰਾ ਨੇ ਸਿੰਗਾਪੁਰ, ਮਲੇਸ਼ੀਆ ਬਾਹਰ ਪਲਾਂਟ ਲਾਏ, ਪਰ ਹਿੰਦੁਸਤਾਨ 'ਚ ਕੋਈ ਡਿਵੈਲਪਮੈਂਟ ਨਹੀਂ। ਇਹੀ ਚੀਜ਼ ਇੱਥੇ ਹੈ, ਤੁਸੀਂ ਆਪਦੀ ਕੰਪਨੀਆਂ ਨੂੰ ਨਿਕੰਮਾ ਬਣਾ ਦਿੰਦੇ ਹੋ, ਆਪਦੇ ਲੋਕਾਂ ਨੂੰ ਕੋਈ ਚੀਜ਼ ਦੀ ਚੋਇਸ ਨਹੀਂ ਦਿੰਦੇ, ਪਰਫੋਰਸ ਉਹਨਾਂ ਨੂੰ ਉਹੀ ਖਰੀਦਣਾ ਪੈਂਦਾ। ਔਰ ਹੌਲੀ ਹੌਲੀ ਕੀ ਹੁੰਦਾ, ਤੁਹਾਡੀਆਂ ਕੰਪਨੀਆਂ ਜਿਹੜੀਆਂ ਇਨਵੈਸਟ ਨਹੀਂ ਕਰਦੀਆਂ, ਇਨੋਵੇਟ ਨਹੀਂ ਕਰਦੀਆਂ, ਤੇ ਉਹ ਕੰਪੀਟੀਸ਼ਨ ਚੋਂ ਬਾਹਰ ਹੋ ਜਾਂਦੇ ਹੋ। ਜਦੋਂ ਤੁਸੀਂ ਬਾਹਰ ਆਉਂਦੇ ਹੋ ਤੇ ਉਹ ਬਾਹਰਲੀਆਂ ਕੰਪਨੀਆਂ ਨਾਲ ਕੰਪੀਟ ਨਹੀਂ ਕਰਦੇ। ਛੋਟਾ ਜਿਹਾ ਕੰਟਰੀ ਹੈ ਜਾਪਾਨ, ਅੱਜ ਆਟੋਮੋਬਾਈਲ 'ਚ, ਘੜੀਆਂ 'ਚ, ਇਲੈਕਟ੍ਰੋਨਿਕਸ ਕਿੱਥੇ ਪਹੁੰਚਿਆ ਪਿਆ।
ਕਿਉਂਕਿ ਜਦੋਂ ਜਾਪਾਨ ਕੋਈ ਚੀਜ਼ ਬਣਾਉਂਦਾ ਤਾਂ ਉਹ ਸਾਰੇ ਵਰਲਡ ਵਾਸਤੇ ਬਣਾਉਂਦਾ, ਇਕੱਲੇ ਜਾਪਾਨ ਵਾਸਤੇ ਨਹੀਂ ਬਣਾਉਂਦਾ। ਜਾਪਾਨ ਵਰਗੇ ਮੁਲਕ 'ਚ ਕੋਈ ਇੰਡਸਟਰੀਅਲ ਪਾਲਿਸੀ ਨਹੀਂ ਹੈ ਵੀ ਤੁਸੀਂ ਕਿੰਨਾ ਮਾਲ ਬਣਾਓਗੇ। ਸਾਡੇ ਤੇ ਇੱਥੇ ਲਾਇਸੈਂਸ ਰਾਜ ਹੈ, ਤੁਸੀਂ ਕਿੰਨੀਆਂ ਬਣਾਉਣੀਆਂ, ਤੁਸੀਂ ਕੀ ਬਣਾਉਣਾ, ਤੁਸੀਂ ਕੀ ਬਣਾਉਣਾ ਤੇ ਕਿੰਨੇ ਦਾ ਲਾਇਸੈਂਸ ਹੈ, ਵੱਧ ਬਣਾ ਲਈ, ਘੱਟ ਬਣਾ ਲਈ। ਉਹ ਬਈ ਜੇ ਵੇਚ ਲੂ ਤਾਂ ਬਣਾ ਲੈਣ ਦਿਓ, ਤੁਹਾਨੂੰ ਤਾਂ ਟੈਕਸ ਤੇ ਮਤਲਬ ਹੋਣਾ ਚਾਹੀਦਾ ਨਾ। ਅੱਜ ਚਾਈਨਾ ਨੇ ਵੀ ਉਹੀ ਪਾਲਿਸੀ ਅਡਾਪਟ ਕੀਤੀ ਹੈ, ਬਣਾਓ ਤੇ ਵੇਚੋ, ਸਾਨੂੰ ਟੈਕਸ ਦਿਓ। ਸਰਕਾਰਾਂ ਟੈਕਸ ਤੇ ਚੱਲਦੀਆਂ ਨੇ, ਨਾ ਕਿ ਥਾਣੇਦਾਰੀ ਕਰਕੇ ਚੱਲਦੀਆਂ ਨੇ। ਅੱਜ ਡੋਨਲਡ ਟਰੰਪ ਫਿਰ ਇੱਕ ਥਾਣੇਦਾਰੀ ਤੇ ਉਤਰਿਆ ਆ ਵੀ ਅਸੀਂ ਆਪਦੇ ਲੋਕਾਂ ਨੂੰ, ਬਹੁਤ ਸਾਰਾ ਸਮਾਨ ਹਰੇਕ ਮੁਲਕ 'ਚ ਬਾਹਰੋਂ ਆਉਂਦਾ ਹੈ, ਕੋਈ ਵੀ ਮੁਲਕ 'ਚ ਹਰ ਚੀਜ਼ ਬਣ ਨਹੀਂ ਸਕਦੀ। ਅੱਜ ਕੱਲ੍ਹ ਇਹ ਚੀਜ਼ ਦਰੁਸਤ ਹੈ, ਵਰਲਡ ਇੱਕ ਮਾਰਕੀਟ ਬਣ ਗਿਆ। ਕੋਈ ਚੀਜ਼ ਕਿਤੋਂ ਆਉਂਦੀ ਹੈ, ਕੋਈ ਕਿਤੇ ਸਸਤੀ ਹੈ, ਕਿਸੇ ਨੂੰ ਕਿਸੇ ਚੀਜ਼ ਦਾ ਐਡਵਾਂਟੇਜ ਹੈ, ਕਿਸੇ ਨੂੰ ਕਿਸੇ ਚੀਜ਼ ਦਾ ਐਡਵਾਂਟੇਜ ਹੈ, ਤੇ ਇਸੇ ਕਰਕੇ ਇੱਕ ਦੂਜੇ ਤੇ ਡਿਪੈਂਡੈਂਸੀ ਹੈਗੀ। ਤੁਸੀਂ ਉਹਨੂੰ ਰੋਕ ਨਹੀਂ ਸਕਦੇ ਕਿਉਂਕਿ ਹਰ ਚੀਜ਼ ਹਰ ਬੰਦੇ ਕੋਲੇ, ਹਰ ਮੁਲਕ ਕੋਲੇ ਨਹੀਂ ਹੈ। ਹੁਣ ਜਦੋਂ ਰਿਵਰਸ tarrif ਵੀ ਲੱਗ ਗਏ ਤੇ ਕਈ ਸਾਰੀਆਂ ਚੀਜ਼ਾਂ ਜਿਹੜੀਆਂ ਯੂ ਐਸ ਏ ਚ ਆਉਣਗੀਆਂ ਉਹ ਮਹਿੰਗੀਆਂ ਹੋਣਗੀਆਂ। ਜਦੋਂ ਮਹਿੰਗੀਆਂ ਹੋਣਗੀਆਂ ਤੇ ਮਾਰ ਲੋਕਾਂ ਤੇ ਪਊਗੀ। ਹਾਂ, ਲੋਕਾਂ ਨੂੰ ਭਰਮਾਇਆ ਜਾ ਰਿਹਾ ਹੈ ਕਿ ਟੈਂਪਰੇਰੀ ਇਫੈਕਟ ਹੈ, ਥੋੜ੍ਹੀ ਦੇਰ ਚ ਹੋ ਜਾਏਗਾ, ਪਰ ਇੱਕ ਵਾਰੀ ਪ੍ਰਾਈਸ ਵਧੇ ਕਦੇ ਥੱਲੇ ਨਹੀਂ ਆਉਂਦੇ, ਉਹ ਵਧੇ ਹੀ ਰਹਿਣੇ ਨੇ। ਤੇ ਇਸ ਕਰਕੇ ਉਹਦਾ ਕੋਈ ਫਾਇਦਾ ਨਹੀਂ ਹੋਣ ਲੱਗਿਆ ਲੌਂਗ ਰਨ 'ਚ। ਇਹ ਬੜੀਆਂ ਪਾਲਿਸੀਆਂ ਪਹਿਲਾਂ ਵੀ ਕੀਤੀਆਂ ਨੇ। ਹਾਂ, ਇਹਦਾ ਰਿਵਰਸ ਇਫੈਕਟ ਜੋ ਹੋ ਰਿਹਾ, ਡੋਨਲਡ ਟਰੰਪ ਦੀ ਇਸ ਪਾਲਿਸੀਆਂ ਕਰਕੇ ਪਹਿਲੀ ਵਾਰ ਮੈਂ ਦੇਖ ਰਿਹਾ ਇੱਥੇ Canada 'ਚ ਕਿ ਇੱਕ ਦੇਸ਼ ਭਗਤੀ ਦੀ ਫੀਲਿੰਗ ਜਿਹੜੀ Canada 'ਚ ਕ੍ਰੀਏਟ ਕਰਤੀ ਹੈ ਉਹਨਾਂ ਨੇ। Canada ਵਾਲੇ ਲੋਕ ਕਦੇ ਆਪਦੇ ਆਪ ਨੂੰ ਅਲੱਗ ਨਹੀਂ ਸਮਝਦੇ ਸੀ ਯੂ ਐਸ ਏ ਤੋਂ, ਪਰ ਅੱਜ ਸਟੋਰਾਂ ਤੇ ਯੂ ਐਸ ਮਾਲ ਦਾ ਬਾਈਕਾਟ ਹੋ ਰਿਹਾ, ਯੂ ਐਸ ਮਾਲ ਨੂੰ ਅੱਡ ਕੱਢ ਕੇ ਰੱਖਿਆ ਜਾ ਰਿਹਾ, ਤੇ ਇਹ ਫੀਲਿੰਗ ਕਿ ਅਸੀਂ Canada ਦਾ ਬਣਿਆ ਹੋਇਆ ਮਾਲ ਖਰੀਦਣਾ, ਇਹ ਆ ਗਈ। ਇਹ ਧੰਨਵਾਦ ਕੈਨੇਡਨ ਕੈਨੇਡੀਅਨ ਲੋਕ ਕਰਨਗੇ ਡੋਨਲਡ ਟਰੰਪ ਦਾ, ਇਹੀ ਚੀਜ਼ ਉੱਥੇ ਹੋਏਗੀ, ਕਿਉਂਕਿ ਜਦੋਂ ਤੁਸੀਂ ਇਹ tradewar 'ਚ ਪੈਂਦੇ ਹੋ, ਦੋਨੇ ਪਾਸਿਓਂ ਟੈਕਸ ਵੱਧਦੇ ਰਹਿੰਦੇ ਆ, ਕੋਈ ਫਰਕ ਨਹੀਂ ਪੈਂਦਾ। ਕੰਪਨੀਆਂ ਲੋਕਾਂ ਤੇ ਟੈਕਸ ਦਾ ਬੋਝ ਪਾਸ ਕਰੀ ਜਾਂਦੀਆਂ ਔਰ ਲੋਕਾਂ ਨੂੰ ਜੇ ਟੈਕਸ ਘਟਾਉਣ ਦਾ, ਇਨਕਮ ਟੈਕਸ ਘਟਾਉਣ ਦਾ ਵਾਅਦਾ ਦਿੱਤਾ ਜਾਂਦਾ ਹੈ, ਇਨਕਮ ਟੈਕਸ ਜਾਂ ਹੋਰ ਟੈਕਸ ਘਟਾਏ ਜਾਂਦੇ ਨੇ, ਛੋਟ ਦਿੱਤੇ ਜਾਂਦੇ ਨੇ, ਪਰ ਚੀਜ਼ਾਂ ਮਹਿੰਗੀਆਂ ਹੋਣ ਨਾਲ ਉਹ ਟੈਕਸ ਵਸੂਲ ਲਏ ਜਾਂਦੇ ਨੇ। ਤੇ ਨਟਸ਼ੈਲ 'ਚ ਕੁਛ ਨਹੀਂ ਹੋਣਾ। tradewar ਦੇ ਨਾਲ ਆਮ ਲ- ਮਹਿੰਗਾਈ ਦੀ ਚੱਕੀ 'ਚ ਪਿਸਣਗੇ। ਜੋ ਨੇਤਾ ਨੇ ਆਉਂਦੇ ਜਾਂਦੇ ਰਹਿੰਦੇ ਨੇ, ਆਪਸ 'ਚ ਇੱਕ ਦੂਜੇ ਨੂੰ ਜੋ ਗਾਲਾਂ ਨਾ ਕੱਢੋ ਕਿ ਕੌਣ ਗਲਤ ਹੈ, ਕੌਣ ਸਹੀ ਹੈ। ਇਹ ਲੋਕਾਂ ਦੇ ਫੈਸਲੇ ਨਹੀਂ, ਇਹ ਸਰਕਾਰਾਂ ਦੇ ਫੈਸਲੇ ਨੇ। ਸਰਕਾਰਾਂ ਦੇ ਫੈਸਲੇ ਸਰਕਾਰਾਂ ਬਦਲਣ ਦੇ ਨਾਲ ਬਦਲ ਵੀ ਜਾਂਦੇ ਨੇ। ਇਸ ਕਰਕੇ ਥੋੜ੍ਹੀ ਪੇਸ਼ੈਂਸ ਰੱਖੋ, ਅੱਗੇ ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ ਹੈ ਦੇਖਦੇ ਰਹੋ, ਸਾਡੀਆਂ ਵੀਡੀਓ ਦੇਖਦੇ ਰਹੋ, ਅਸੀਂ ਜਾਣਕਾਰੀ ਦਿੰਦੇ ਰਹਾਂਗੇ। ਧੰਨਵਾਦ।